ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪੇਂਡੂ ਪੱਤਰਕਾਰ ਚੈਨਲ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਸੋ ਜਿਹੜਾ ਮੇਰਾ ਅੱਜ ਦਾ ਇਹ ਵੀਡੀਓ ਬਣਾਉਣ ਦਾ ਮੰਤਵ ਹੈਗਾ, ਇਹ ਇੱਕ ਜਿਹੜਾ message ਆ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ, ਕਿਉਂਕਿ ਮੈਨੂੰ ਜਿਹੜਾ ਲਗਭਗ ਵੀ ਅੱਠ ਮਹੀਨੇ ਹੋ ਚੁੱਕੇ ਆ ਜਿਹੜਾ ਬਾਹਰ ਆਏ ਨੂੰ। ਮੈਂ ਇੱਥੇ ਕੈਨੇਡਾ ਵਿਨੀਪੈਗ 'ਚ ਰਹਿਣਾ। ਸੋ ਮੈਂ ਜਿੰਨਾ ਕੁ ਵੀ ਅਬਜ਼ਰਵ ਕੀਤਾ, ਮੈਂ ਉਹਦੇ ਬਾਰੇ ਤੁਹਾਨੂੰ ਦੱਸਦਾ। ਸੋ ਪਹਿਲੀ ਗੱਲ ਤਾਂ ਮੈਂ ਇੱਥੇ ਜਿਹੜੀ ਸੁਣੀ ਸੀ, ਉਹ ਇਹ ਸੀਗੀ ਵੀ ਯਾਰ ਵੀ ਜਦੋਂ ਮੈਂ ਪਹਿਲਾਂ ਆਇਆ ਤੇ ਲੋਕ, ਮੈਂ ਜੌਬ ਲੱਭਣ ਲੱਗਿਆ ਤਾਂ ਮੈਨੂੰ ਲੋਕ ਆਂਦੇ ਵੀ ਯਾਰ ਜੇ ਤੈਨੂੰ ਕਿਤੇ ਵੀ ਗੋਰਿਆਂ ਕੋਲੇ ਕੰਮ ਮਿਲ ਜੇ ਨਾ ਫੇਰ ਵਧੀਆ, ਅਖੇ ਦੇਸੀ ਬੰਦੇ ਕੋਲੇ ਕੰਮ ਨਾ ਕਰੀ, ਠੀਕ ਆ। ਤੇ ਮੇਰੇ ਵੀ ਇਹ ਗੱਲ, ਮੈਂ ਪੰਜਾਬ ਤੋਂ ਨਵਾਂ ਨਵਾਂ ਆਏ ਸੀ, ਮੇਰੇ ਥੋੜੀ ਜਿਹੀ ਚੁਭੀ ਗੱਲ, ਮੈਂ ਤੁਹਾਨੂੰ ਐਵੇਂ ਕਹਿ ਦਾਂ। ਤੇ ਮੇਰਾ ਸੁੱਖ ਨਾਲ ਜਿਹੜਾ ਪਹਿਲਾ ਕੰਮ ਸੀਗਾ ਤੇ ਉਹ ਸੀ ਵੀ ਵੀ ਮੇਰਾ EMPLOYER ਜਿਹੜਾ ਸੀਗਾ ਉਹ ਪੰਜਾਬੀ ਸੀ, ਤੇ ਮੇਰਾ ਤਾਂ ਕੋਈ ਬੈਡ ਐਕਸਪੀਰੀਅੰਸ ਨਹੀਂ ਹੋਇਆ ਉੱਥੇ, ਤੇ ਮੈਨੂੰ ਤਾਂ ਬੜਾ ਵਧੀਆ ਬੰਦਾ ਸੀਗਾ, ਬਹੁਤ ਵਧੀਆ ਉਹਨੇ ਤਾਂ ਢੰਗ ਨਾਲ ਆਪਾਂ ਨੂੰ ਟਰੀਟ ਕੀਤਾ ਵੱਡੇ ਬਾਈ ਨੇ, ਸਾਰਾ ਕੁਝ ਵਧੀਆ ਸੀਗਾ, ਹਨਾ। ਤੇ ਮੈਂ ਇਹ ਵੀਡੀਓ ਤਾਂ ਬਣਾਉਣੀ ਚਾਹਣਾ ਵੀ ਅੱਜ ਕੱਲ੍ਹ ਨਾ ਮੈਂ ਖਬਰਾਂ ਬਹੁਤ ਦੇਖ ਰਿਹਾ ਵੀਰੇ, ਵੀ ਕੋਈ ਵੀ ਚੈਨਲ ਹੈ ਜਿਹੜਾ ਜਾਂ ਇੱਥੇ ਕੋਈ ਵੀ ਜਿਵੇਂ ਕੋਈ ਮੰਨ ਲਓ ਤੁਸੀਂ ਕੋਈ ਕੋਈ ਕੁਛ ਵੀ ਹੋ ਗਿਆ ਯਾਰ, ਵੀ ਜਾਂ ਲੜਾਈ ਹੋ ਗਈ ਜਾਂ ਪੜ੍ਹਾਈ ਹੋ ਗਈ ਤੇ ਜਾਂ ਕੁਛ ਵੀ ਹੋ ਗਿਆ, ਵੀ ਉਸ ਤੇ ਸਪੈਸ਼ਲ ਨਾ ਵੱਡਾ ਵੱਡਾ ਹਾਈਲਾਈਟ ਕਰਕੇ ਸਪੈਸ਼ਲ ਲਿਖਦੇ ਵੀ ਪੰਜਾਬੀ ਬੰਦਿਆਂ ਨੇ ਕੀਤਾ ਆਹਾ, ਚਾਹੇ ਕੋਈ ਇਹਨਾਂ ਨੇ ਖਬਰ ਦਾ ਉਹ ਵੀ ਨਾ ਕੀਤਾ ਹੋਵੇ, ਵੀ ਲਾਈਕ ਵੀ ਕੋਈ ਇਹਨਾਂ ਨੂੰ ਪੱਕਾ ਪਤਾ ਵੀ ਨਾ ਹੋਵੇ ਵੀ ਉਹ ਪੰਜਾਬੀ, ਇਹਨਾਂ ਨੇ ਪੰਜਾਬੀ ਲਿਖਣਾ ਹੀ ਲਿਖਣਾ। ਤੇ ਇਹ ਮੈਂ ਇਹ ਆਪਣੀ ਤੁਸੀਂ ਕਹਿ ਲਓ ਵੀ ਆਪਣੇ ਪੰਜਾਬੀਆਂ ਦੀ ਜਾਂ ਆਪਣੀ ਕੌਮ ਦੀ ਇਹ ਤਰਾਸਦੀ ਆ ਵੀ ਆਪਾਂ ਜਿਹੜਾ ਹੈਗਾ ਨਾ ਵੀ ਆਪਾਂ ਸਿਆਣੇ ਵੀ ਬਾਹਲੇ ਜ਼ਿਆਦੇ ਆ, ਆਪਾਂ ਆਪਦੀਆਂ ਗਲਤੀਆਂ ਵੀ ਆਪ ਹੀ ਕੱਢਣ ਲੱਗ ਪੈਂਦੇ ਆ। ਤੁਸੀਂ ਕਦੇ ਵੀ ਵੇਖ ਲਿਓ, ਕੋਈ ਵੀ ਹੈ ਜਿਹੜੀ ਹੋਰ ਵੀ ਕੋਈ ਬੰਦੇ ਨੇ ਜਾਂ ਕੌਮਾਂ ਨੇ, ਉਹ ਚਾਹੇ ਉਹਨਾਂ ਦਾ ਕੋਈ ਬੰਦਾ ਕੁਛ ਮਾੜਾ ਕਰਦੇ, ਉਹ ਫਿਰ ਵੀ ਉਹਨੂੰ ਮਾੜਾ ਨਹੀਂ ਕਹਿੰਦੇ। ਜੇ ਉਹਦਾ ਸਾਥ ਨਹੀਂ ਦਿੰਦੇ ਤਾਂ ਉਹਨੂੰ ਮਾੜਾ ਵੀ ਨਹੀਂ ਕਹਿੰਦੇ। ਤੁਸੀਂ ਕਦੇ ਵਾਸਤੇ ਵੇਖ ਲਿਓ, ਇੱਥੇ ਬਥੇਰੇ ਲੋਕ ਵੀ ਮੰਨ ਲਓ ਜਿਵੇਂ ਆਪਣੇ ਅੱਡ ਰਾਸ਼ਟਰ ਦੀ ਮੰਗ ਕਰਦੇ ਆ, ਇੱਥੇ ਹੋਰ ਵੀ ਬਥੇਰੇ ਧਰਮਾਂ ਦੇ ਲੋਕ ਆਪਦੇ ਅੱਡ ਰਾਸ਼ਟਰ ਦੀ ਮੰਗ ਕਰਦੇ ਆ, ਪਰ ਉਹਨਾਂ ਦੇ ਲੋਕ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ। ਚੰਗਾ ਭਾਵੇਂ ਨਾ ਕਹਿਣ ਪਰ ਮਾੜਾ ਵੀ ਨਹੀਂ ਕਹਿੰਦੇ। ਪਰ ਆਪਣੇ ਲੋਕਾਂ ਦੀ ਮੈਂ ਇਹ ਚੀਜ਼ ਜ਼ਰੂਰ ਵੇਖੀ ਆ ਵੀ ਤੁਸੀਂ ਚਾਹੇ ਪੂਰੇ ਇੰਡੀਅਨਸ ਤੇ ਹੀ ਲਾ ਲਓ, ਤੁਸੀਂ ਇੱਥੇ ਕੋਈ ਵੀ ਆ ਜਾਂ ਇਹ ਜੇ ਕੋਈ ਆਪਣੇ ਵਾਲਾ ਕੋਈ ਮਾੜਾ ਮੋਟਾ ਗਲਤ ਕਰਦਾ ਨਾ, ਉਹਦੀ ਵੀਡੀਓ ਬਣਾ ਕੇ ਉਦੋਂ ਹੀ ਚਾੜ ਦਿੰਦੇ ਆ। ਜਾਂ ਇਹ ਕਹਿੰਦੇ ਆ ਵੀ ਜੀ ਇੱਥੇ ਸਟੂਡੈਂਟਸ ਲੜਦੇ ਫਿਰਦੇ ਆ ਜਾਂ ਪੰਜਾਬੀ ਲੜਦੇ ਫਿਰਦੇ ਆ, ਪੰਜਾਬੀ ਗੰਦ ਪਾਉਂਦੇ ਆ, ਐਂ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਵੀਰੇ ਇੱਥੇ ਸਾਰੇ ਲੜਦੇ ਆ, ਸਾਰੀਆਂ ਕਮਿਊਨਿਟੀਜ਼ ਰਹਿੰਦੀਆਂ, ਸਾਰੀ ਹਰੇਕ ਜਿਹੜੀ ਕਮਿਊਨਿਟੀ ਆ ਉਸ 'ਚ ਬੰਦੇ ਮਾੜੇ ਵੀ ਹੁੰਦੇ ਆ, ਬੰਦੇ ਚੰਗੇ ਵੀ ਹੁੰਦੇ ਆ। ਤੇ ਇਹ ਜ਼ਰੂਰੀ ਨਹੀਂ ਕੋਈ ਵੀ ਸਾਰੇ ਦੇ ਸਾਰੇ ਹੀ ਚੰਗੇ ਹੋਣ, ਹੁਣ ਕਈ ਗੋਰੇ ਮਾੜੇ ਵੀ ਹੈਗੇ ਆ।
ਜਾਂ ਤੁਸੀਂ, ਮੈਂ ਇੱਥੇ ਮੈਨੀਟੋਬਾ 'ਚ ਰਹਿੰਦਾ, ਇੱਥੇ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਨੇਟਿਵ ਪੀਪਲਸ ਰਹਿੰਦੇ ਆ ਉਹਨਾਂ ਦਾ ਵੀ ਤੁਹਾਨੂੰ ਪਤਾ ਹੋਊਗਾ। ਤੇ ਜਿਵੇਂ ਮੰਨ ਲਓ ਵੀ ਉਹਨਾਂ 'ਚ ਵੀ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਯਾਰ, ਮੈਂ ਵੇਖਿਆ ਇੱਥੇ। ਜਾਂ ਤੁਸੀਂ ਕਹਿ ਲਓ ਵੀ ਜਿਵੇਂ ਆਪਣੇ ਕਹਿ ਦਿੰਦੇ ਵੀ ਜੀ ਇਹ ਬੱਸ ਦੀ ਲਾਈਨ 'ਚੋਂ ਮੂਹਰੇ ਹੋ ਕੇ ਚੜ੍ਹ ਜਾਂਦੇ ਆ, ਵੀਰੇ ਸਾਰੇ ਹੀ ਚੜ੍ਹਦੇ ਆ। ਮੈਂ ਮੈਂ ਜਿੰਨਾ ਕੁ ਅੱਠ ਮਹੀਨੇ ਇੱਥੇ ਰਿਹਾ, ਇੱਥੇ ਸਾਰੇ ਹੀ ਚੜ੍ਹਦੇ ਆ। ਸੋ ਮੇਰੀ ਇੱਕ ਇੱਕੋ ਇੱਕ ਇਹੀ ਬੇਨਤੀ ਆ ਵੀ ਯਾਰ ਤੁਸੀਂ ਖਬਰਾਂ ਵਾਲਿਆਂ ਨੂੰ ਵੀ ਬੇਨਤੀ ਆ ਤੇ ਆਪਣੇ ਬੰਦਿਆਂ ਨੂੰ ਵੀ, ਤੁਸੀਂ ਆਪਦੇ ਬੰਦਿਆਂ ਨੂੰ ਭੰਡਿਆ ਨਾ ਕਰੋ ਯਾਰ। ਮੰਨਦੇ ਆ ਕਈ ਬੰਦੇ ਮਾੜੇ ਹੁੰਦੇ ਆ, ਕਰਨਾ ਵੀ ਪੈਂਦਾ ਤੇ, ਪਰ ਇੰਨਾ ਨਹੀਂ ਕਰਨਾ ਚਾਹੀਦਾ ਵੀ ਤੁਸੀਂ ਆਪਦੇ ਬੰਦਿਆਂ ਨੂੰ ਹੀ ਬਦਨਾਮ ਕਰੀ ਜਾਓ। ਵੀਰੇ ਹਰੇਕ ਕੌਮ 'ਚ ਜੇ ਸੌ ਬੰਦਾ ਚੰਗਾ ਤਾਂ ਦਸ ਮਾੜੇ ਵੀ ਹੁੰਦੇ ਆ, ਹਰੇਕ ਥਾਂ ਤੇ ਹੁੰਦੇ ਆ। ਜਿਹੜੀਆਂ ਗਲਤੀਆਂ ਇੱਥੇ ਪੰਜਾਬੀ ਕਰਦੇ ਆ ਉਹ ਗੋਰੇ ਵੀ ਕਰਦੇ ਆ। ਜੇ ਤੁਸੀਂ ਕਹਿ ਦੋ ਵੀ ਉਹ ਗੇੜੀਆਂ ਮਾਰਦੇ ਆ ਜਾਂ ਤੁਸੀਂ ਕਹਿ ਦੋ ਗੱਡੀਆਂ ਲੈ ਕੇ ਘੁਮਾਉਂਦੇ ਆ, ਐਂ ਗੇੜੇ ਲਾਉਂਦੇ ਆ, ਗੋਰੇ ਵੀ ਲਾਉਂਦੇ ਆ ਵੀਰੇ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਹੜੇ ਸਕੂਲਾਂ 'ਚ ਜਵਾਕ ਪੜ੍ਹਦੇ ਆ, ਉਹਨਾਂ ਦੇ ਜਿਹੜੇ ਕਾਲਜਸ 'ਚ ਪੜ੍ਹਦੇ ਆ, ਸਾਰੇ ਹੀ ਕਰਦੇ ਆ। ਜ਼ਰੂਰੀ ਨਹੀਂ ਵੀ ਇਕੱਲੇ ਪੰਜਾਬੀ ਐਂ ਕਰਦੇ ਆ। ਜਾਂ ਹੁਣ ਅੱਜ ਕੱਲ੍ਹ ਐਂ ਚੋਰੀਆਂ ਦਾ ਵੀ ਬਹੁਤ ਆ ਰਿਹਾ ਵੀ ਗਲਤ ਕੰਮਾਂ 'ਚ ਗੈਂਗਸਟਰ ਇਹ ਉਹ ਸਾਰਾ ਕੁਝ, ਪੰਜਾਬੀਆਂ ਨੂੰ ਕਿਉਂ ਹਾਈਲਾਈਟ ਕਰਦੇ ਆ ਤੁਸੀਂ ਵੀਰੇ? ਜਾਂ ਤਾਂ ਐਂ ਹੋਵੇ ਵੀ ਇਕੱਲੇ ਪੰਜਾਬੀ ਆ ਬਈ, ਹੋਰ ਤਾਂ ਬਾਕੀ ਸਾਰੇ ਕੋਈ ਕੁਛ ਨਹੀਂ ਕਰਦਾ ਇੱਥੇ। ਮੇਰੀ ਬੇਨਤੀ ਇਹੀ ਆ ਵੀ ਆਪਣੇ ਲੋਕਾਂ ਨੂੰ ਵੀ ਤੁਸੀਂ ਬਾਹਲੇ ਬਾਈ ਸਿਆਣੇ ਨਾ ਬਣਿਆ ਕਰੋ, ਆਪਦੇ ਬੰਦਿਆਂ ਨੂੰ ਨਾ ਭੰਡਿਆ ਕਰੋ। ਸਮਝਾਉਣਾ ਤੁਹਾਡਾ ਹੱਕ ਆ, ਤੁਸੀਂ ਉਹਨਾਂ ਨੂੰ ਸਮਝਾਓ। ਜੇ ਕੋਈ ਤੁਹਾਨੂੰ ਬੰਦਾ ਕਿਤੇ ਗਲਤੀ ਕਰਦਾ ਮਿਲਦਾ ਤਾਂ ਉਹਨੂੰ ਤੁਸੀਂ ਕਹਿ ਸਕਦੇ ਆ। ਵੀਡੀਓ ਬਣਾ ਬਣਾ ਕੇ ਨੈੱਟ ਤੇ ਨਾ ਚਾੜਿਆ ਕਰੋ ਬਿਨਾਂ ਗੱਲੋਂ। ਇਸ 'ਚ ਬਦਨਾਮੀ, ਜੇ ਤੁਸੀਂ ਕੋਈ ਵੀਡੀਓ ਪਾ ਕੇ ਉਸ ਬੰਦੇ ਦਾ ਉੱਤੇ ਲਿਖ ਕੇ ਵੀ ਆਹ ਜੀ ਫਲਾਨਾ ਬੰਦਾ ਐਂ ਕਰ ਰਿਹਾ, ਤੁਸੀਂ ਉਹ ਇਕੱਲੇ ਉਹ ਬੰਦੇ ਦੀ ਬਦਨਾਮੀ ਨਹੀਂ ਹੋ ਰਹੀ, ਇੱਥੇ ਸਾਰਿਆਂ ਦੀ ਬਦਨਾਮੀ ਹੋਣੀ ਆ। ਤੁਸੀਂ ਵੀ ਪੰਜਾਬੀ ਆ ਤੇ ਉਹ ਬੰਦਾ ਵੀ ਪੰਜਾਬੀ ਹੋਊਗਾ ਜਿਹਦੀ ਤੁਸੀਂ ਵੀਡੀਓ ਬਣਾਓਗੇ, ਜਿਨ੍ਹਾਂ ਨੇ ਵੇਖਣਾ ਉਹ ਵੀ ਪੰਜਾਬੀ ਹੋਣਗੇ, ਠੀਕ ਹੈ। ਇਹ ਬਦਨਾਮੀ ਪੰਜਾਬ ਦੀ ਹੋਣੀ ਆ। ਤੁਸੀਂ ਇਹ ਸਮਝੋ ਵੀ ਜੇ ਤੁਸੀਂ ਉਹਦੀ ਵੀਡੀਓ ਬਣਾ ਕੇ ਜਾਂ ਕਿਸੇ ਵੀ ਕੋਈ ਵੀ ਗਲਤ ਕੰਮ ਕਰਦਾ ਜਾਂ ਉਹਦੀ ਇਹ ਵੀਡੀਓ ਤੁਸੀਂ ਬਣਾ ਕੇ ਪਾਓਗੇ ਤਾਂ ਇੱਥੇ ਪੰਜਾਬ ਦੀ ਬੇਇੱਜ਼ਤੀ ਹੋਣੀ ਆ, ਉਹ ਇਕੱਲੇ ਬੰਦੇ ਦੀ ਨਹੀਂ ਹੋਣੀ ਬੇਇੱਜ਼ਤੀ। ਤੇ ਇਹੀ ਮੇਰੀ ਰਿਕੁਐਸਟ ਹੈ। ਤੇ ਬਾਕੀ ਜਿਹੜੇ ਯਾਰ ਵੀ ਜਿਹੜੇ ਆ ਕਹਿੰਦੇ ਦੇਸੀ ਇੰਪਲੋਇਰ ਕੋਲੇ ਕੰਮ ਨਾ ਕਰਿਆ ਕਰੋ, ਹੋ ਸਕਦਾ ਕੋਈ ਸੌ ਚੋਂ ਦਸ ਬੰਦੇ ਮਾੜੇ ਹੋਣ, ਪਰ ਸਾਰੇ ਮਾੜੇ ਨਹੀਂ ਹੁੰਦੇ। ਇੱਥੇ ਬੰਦੇ ਆਪਣੇ ਬਹੁਤ ਚੰਗੇ ਤੋਂ ਚੰਗੇ ਆ। ਆਪਣਾ ਸਪੈਸ਼ਲ ਪੰਜਾਬ ਦਾ ਤਾਂ ਇਹ ਹੈਗਾ ਹੀ ਆ ਵੀ ਇਹਨਾਂ ਨੇ ਬਹੁਤ ਸੇਵਾ ਇਹਨਾਂ ਦੇ ਕਰਮਾਂ 'ਚ ਲਿਖੀ ਵੀ ਆ ਜਿਹੜੀ ਇਹ ਕਰਦੇ ਆ ਜਾਂ ਲੰਗਰ ਲਾਉਂਦੇ ਆ, ਇਹ ਸਭ ਕੁਝ ਚੱਲਦਾ ਹੀ ਰਹਿਣਾ। ਸੋ ਮੇਰਾ ਵੀਰ ਇੰਨਾ ਧਿਆਨ ਰੱਖਿਆ ਕਰੋ ਵੀ ਐਵੇਂ ਤੁਸੀਂ ਐਂ ਨਾ ਕਿਹਾ ਕਰੋ ਵੀ ਯਾਰ ਆਹ ਸਟੂਡੈਂਟ ਗੰਦ ਪਾਉਂਦੇ ਆ, ਜਾਂ ਸਟੂਡੈਂਟ ਕਹੀ ਜਾਣ ਵੀ ਜੀ ਆ ਪੱਕੇ ਬਾਹਲਾ ਗੰਦ ਪਾਉਂਦੇ ਆ, ਅਸੀਂ ਤਾਂ ਗੰਦ ਨਹੀਂ ਪਾਉਂਦੇ। ਯਾਰ ਤੁਸੀਂ ਆਏ ਤਾਂ ਇੱਕ ਹੀ ਆ, ਹੈ ਤਾਂ ਆਪਾਂ ਪੰਜਾਬ ਦੇ ਹੀ ਆ। ਸੋ ਇੱਥੇ ਆ ਕੇ ਕੱਚੇ ਪੱਕਿਆਂ ਵਾਲਾ ਰੌਲਾ ਛੱਡ ਦਿਓ। ਇੱਥੇ ਹਰੇਕ ਮਿਹਨਤ ਕਰਨ ਆਇਆ ਤੇ ਬਾਬਾ ਸਾਰਿਆਂ ਦੀ ਮਿਹਨਤ ਨੂੰ ਫਲ ਲਾਵੇ। ਬਸ ਇੰਨਾ ਕਹਿੰਦਾ ਮਾਫੀ ਮੰਗਦਾ ਜੇ ਕੁਝ ਗਲਤ ਕਿਹਾ ਗਿਆ ਹੋਵੇ, ਪਰ ਗੌਰ ਜ਼ਰੂਰ ਕਰਿਓ ਵੀਰੇ ਇਸ ਗੱਲ ਤੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ ਜ਼ਰੂਰ ਕੁਝ ਨਵਾਂ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।